ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Bharat Times ਤੇ ਮੈਂ ਹਾਂ ਮੁਕੇਸ਼ ਬਾਵਾ। ਭਾਰਤ ਸਰਕਾਰ ਵੱਲੋਂ ਟਰੇਡ ਸਮਝੌਤਾ ਜਿਹੜਾ ਕੀਤਾ ਗਿਆ ਔਰ ਇਸ ਦੇ ਕੀ ਫਾਇਦੇ ਹੋਣਗੇ, ਕੀ ਨੁਕਸਾਨ ਹੋਣਗੇ, ਉਸ ਦੇ ਲਈ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਭਾਰਤੀ ਕਿਸਾਨ ਏਕਤਾ ਸੰਘਰਸ਼ ਦੇ ਪਲਵਿੰਦਰ ਸਿੰਘ ਮਾਹਲ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ 11 ਤਰੀਕ ਨੂੰ ਉਹਨਾਂ ਦੇ ਵੱਲੋਂ ਜਿਹੜਾ ਵੱਡਾ ਐਲਾਨ ਵੀ ਕੀਤਾ ਗਿਆ ਕਿ ਜਿਹੜੇ ਨੇ ਭਾਰਤ ਸਰਕਾਰ ਮੋਦੀ ਦੇ ਅਤੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਜਿਹੜੇ ਪੁਤਲੇ ਨੇ ਉਹ ਫੂਕੇ ਜਾਣਗੇ ਔਰ ਅਗਰ ਭਾਰਤ ਸਰਕਾਰ ਨੇ ਇਸ ਟਰੇਡ ਸਮਝੌਤੇ ਨੂੰ ਵਾਪਸ ਨਹੀਂ ਲਿੱਤਾ ਤਾਂ ਵੱਡੇ ਸੰਘਰਸ਼ ਜਿਹੜੇ ਨੇ ਉਹ ਵੀ ਉਲੀਕੇ ਜਾ ਸਕਦੇ ਨੇ। ਸਾਡੇ ਨਾਲ ਖਾਸ ਤੌਰ ਤੇ ਗੱਲਬਾਤ ਦੇ ਲਈ ਮੌਜੂਦ ਨੇ। ਪਲਵਿੰਦਰ ਜੀ, ਕਿਵੇਂ ਵੇਖਦੇ ਹੋ ਜਿਸ ਤਰ੍ਹਾਂ ਦੇ ਨਾਲ ਟਰੇਡ ਸਮਝੌਤਾ ਜਿਹੜਾ ਕੀਤਾ ਗਿਆ ਹੈ, ਭਾਜਪਾ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦਾ ਕਹਿਣਾ ਕਿ ਇਹ ਭਾਰਤ ਦੇ ਫਾਇਦੇ ਦੇ ਲਈ ਹੈ ਔਰ ਭਾਰਤ ਇਸ ਦੇ ਨਾਲ ਹੋਰ ਤਰੱਕੀ ਕਰੇਗਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਮੈਂ ਸੂਬਾ ਪ੍ਰਧਾਨ ਪਲਵਿੰਦਰ ਸਿੰਘ ਮਾਹਲ। ਜਿਹੜੀ ਟਰੇਡ ਸਮਝੌਤੇ ਦੀ ਤੁਸੀਂ ਗੱਲ ਕੀਤੀ ਵੀ ਜਿਹੜੇ ਭਾਜਪਾ ਦੇ ਹੈਗੇ ਨੇ ਬੁਲਾਰੇ, ਉਹ ਤੇ ਮੋਦੀ ਸਰਕਾਰ ਦੇ ਤੋਤੇ ਨੇ। ਜਿੱਦਾਂ ਮੋਦੀ ਸਰਕਾਰ ਦੀ ਬਾਂਹ ਮਰੋੜ ਕੇ ਟਰੰਪ ਨੇ ਤੇ ਸਮਝੌਤੇ ਕਰਾਏ ਨੇ, ਜਿੱਦਾਂ ਇਹਨਾਂ ਆਪਦੇ ਯਾਰ ਬਚਾਉਣ ਲਈ ਅਡਾਨੀ, ਅੰਬਾਨੀ ਤੇ ਆਪ ਮੋਦੀ ਖੁਦ ਬਚਣ ਲਈ ਉਹ ਸਮਝੌਤੇ ਕੀਤੇ ਨੇ ਤੇ ਸਾਰੀ ਕਿਸਾਨੀ ਦੀ ਪਿੱਠ 'ਚ ਛੁਰਾ ਮਾਰਿਆ। ਉਹ ਪੰਜਾਬ ਦੀ ਹੋਵੇ, ਉਹ ਭਾਰਤ ਦੀ ਹੋਵੇ, ਛੋਟੇ ਦੁਕਾਨਦਾਰ ਦੇ ਵੀ ਮਾਰਿਆ, ਛੋਟੇ ਵਪਾਰੀ, ਛੋਟੇ ਆੜ੍ਹਤੀ, ਜਿੰਨੇ ਵੀ ਕਿਸਾਨੀ ਨਾਲ ਰਿਲੇਟਡ ਹੈਗੇ ਨੇ ਸਾਰੇ ਧੰਦੇ, ਉਹ ਸਾਰੇ ਠੱਪ ਕਰਾਏ ਜਾਣਗੇ। ਤੇ ਜਦੋਂ ਅਮਰੀਕਾ ਦਾ ਜਿਹੜਾ ਕਿਸਾਨ ਆ, ਉਹਦੀ ਜਿਹੜੀ ਉਹਦੀ ਬਰਾਬਰੀ ਆ, ਭਾਰਤ ਦਾ ਕਿਸਾਨ ਨਹੀਂ ਕਿਤੇ ਕਰ ਨਹੀਂ ਸਕਦਾ। ਤੁਹਾਡੇ ਮਨ ਦੇ ਵਿੱਚ ਹੋਊਗਾ ਵੀ ਕਿਉਂ ਨਹੀਂ ਕਰ ਸਕਦਾ। ਉੱਥੇ ਛੋਟਾ ਕਿਸਾਨ ਅਮਰੀਕਾ 'ਚ ਨਹੀਂ ਹੈਗਾ, ਉੱਥੇ ਵੱਡੇ ਕਿਸਾਨ ਆ, ਕਾਰਪੋਰੇਟ ਘਰਾਣੇ ਜਿਨ੍ਹਾਂ ਨੂੰ ਕਹਿੰਦੇ ਨੇ, ਜਿਨ੍ਹਾਂ ਦਾ ਲੱਖ, 2 ਲੱਖ, 5 ਲੱਖ ਤੱਕ ਖੇਤੀ ਕਰਦੇ ਨੇ, 10,000 ਦੀ ਕਰਦੇ ਨੇ। ਫਿਰ ਉੱਥੇ ਉਹਦੀ ਵੀ ਹੈਗੀ ਆ ਟਰੰਪ ਸਰਕਾਰ, ਵੱਡੀਆਂ ਸਬਸਿਡੀਆਂ ਕਿਸਾਨਾਂ ਨੂੰ ਦਿੱਤੀਆਂ ਜਾਂਦੀਆਂ ਨੇ, ਵੱਡੇ ਕਰਜ਼ੇ ਮਾਫ ਉਹਨਾਂ ਦੇ ਕੀਤੇ ਜਾਂਦੇ ਨੇ। ਤੇ ਸਾਡਾ ਜਿਹੜਾ ਕਿਸਾਨ ਆ, 2 ਤੋਂ 4 ਤੋਂ 10 ਕਿੱਲੇ ਤੱਕ ਉਹਦੀ ਹੈਗੀ ਆ, ਆਪਦੀ ਵਾਹੀ ਕਰਦਾ ਵਾ, ਆਪਦਾ ਗੁਜ਼ਾਰਾ, ਆਪਦਾ ਪਰਿਵਾਰ ਪਾਲਦਾ, ਤੇ ਫਿਰ ਉਹੀ ਪੈਸਾ ਜਿਹੜਾ ਮਾਰਕੀਟ 'ਚ ਆਉਂਦਾ, ਦੁਕਾਨਾਂ 'ਚ, ਰੇਹੜੀ ਫੜੀਆਂ 'ਚ, ਸਾਰਿਆਂ ਦੇ, ਮਤਲਬ ਛੋਟੇ ਕਾਰਖਾਨੇ 'ਚ, ਉਹੀ ਲੋਕੀ ਸਾਰੇ ਉਹਦਾ ਜਿਹੜਾ ਰਲ ਮਿਲ ਕੇ ਆ, ਉਹ ਆਪਦਾ ਸਰਕਲ ਸੈੱਟ ਹੁੰਦਾ। ਇਸ ਕਰਕੇ ਇਹ ਜਿਹੜਾ ਕਿਸਾਨੀ ਦੀ ਪਿੱਠ 'ਚ ਛੁਰਾ ਮਾਰਨ ਦਾ ਸ਼ਬਦ ਕੀਤਾ, ਕਿਸਾਨੀ ਦੀ ਪਿੱਠ 'ਚ ਛੁਰਾ ਉਹਨੇ ਇਹ ਮਾਰਿਆ ਵੀ ਜਿਹੜਾ ਸਮਝੌਤੇ ਨੂੰ ਸਿਰੇ ਚਾੜ੍ਹ ਕੇ, ਤੇ ਇਹ ਤਾਂ ਮੋਦੀ ਸਰਕਾਰ ਵੱਲੋਂ ਨਹੀਂ ਕੋਈ ਐਲਾਨ ਕੀਤਾ ਗਿਆ ਜਾਂ ਮੋਦੀ ਨਿੱਕੀ ਨਿੱਕੀ ਗੱਲ ਤੇ ਕਾਨਫਰੰਸ ਕਰਨ ਵਾਲੇ ਭਾਜਪਾ ਦੇ ਬੁਲਾਰੇ, ਉਹ ਅਮਰੀਕਾ ਦੇ ਚੀਫ ਸੈਕਟਰੀ ਨੇ ਟਵੀਟ ਕੀਤਾ ਤੇ ਉਸ ਟਵੀਟ ਤੋਂ ਬਾਅਦ ਆ ਕਿਤੇ ਕੱਲ੍ਹ ਪਿਊਸ਼ ਗੋਇਲ ਪਾਰਲੀਮੈਂਟ ਤੇ ਬੋਲਿਆ ਨਿੱਕਾ ਜਿਹਾ ਵੀ ਇਹ 'ਚ ਬਹੁਤ ਫਾਇਦੇ ਕੀ ਹੈ, ਫਾਇਦੇ ਤੁਹਾਨੂੰ ਇਹਦੇ ਵੱਡੇ ਨੁਕਸਾਨ ਗਿਣਾਉਂਦੇ ਆ ਤੁਹਾਨੂੰ, ਜਿਹੜੀ ਜਿੱਥੇ ਮਰਜ਼ੀ ਡਿਬੇਟ ਰੱਖ ਲਓ, ਜਿੱਥੇ ਮਰਜ਼ੀ ਚਰਚਾ ਰੱਖ ਲਓ। ਜਦੋਂ ਕਿਸਾਨੀ ਦੇ ਉਧਰੋਂ ਜਿੰਨੀਆਂ ਮਤਲਬ ਦਾਲਾਂ ਜੀ ਜੋ ਵੀ ਉਧਰੋਂ ਆਉਂਦਾ ਪਿਆ ਫ੍ਰੀ, ਪਹਿਲੀ ਗੱਲ ਹੈ ਸਰਕਾਰਾਂ ਦੇ ਜਿਹੜਾ ਅਦਾਰਾ ਵਾ ਉਹਨੂੰ ਵੀ ਵੱਡਾ ਡੈਮੇਜ ਕਰਨਗੇ। ਕਿੱਦਾਂ ਕਰਨਗੇ? ਇਧਰੋਂ ਚੀਜ਼ ਆਊਗੀ, ਉਹਨੂੰ 18% ਟੈਕਸ ਲਾਊਗੀ ਅਮਰੀਕਾ ਸਰਕਾਰ।
ਜਦੋਂ ਉਧਰੋਂ ਚੀਜ਼ ਇੱਧਰ ਵਿਕਣ ਆਊਗੀ, ਇਹਦੇ 0% ਟੈਕਸ, ਉੱਤੇ ਟੈਕਸ ਕੋਈ ਨਹੀਂ।
ਭਾਰਤ ਸਰਕਾਰ ਵੱਲੋਂ ਕੋਈ ਟੈਕਸ?
ਕੋਈ ਟੈਕਸ ਨਹੀਂ। ਉਹ ਉਹਨੂੰ ਮਤਲਬ ਜਿਹੜਾ ਉਧਰ ਦਾ ਵਪਾਰੀ ਆ ਜਾਂ ਉਧਰ ਦਾ ਕਿਸਾਨ ਆ, ਉਹਨੂੰ ਖੁੱਲ੍ਹੀ ਛੋਟ ਵੀ ਤੂੰ ਜਿੱਦਾਂ ਮਰਜ਼ੀ ਵੇਚ ਲੈ, ਕੋਈ ਟੈਕਸ ਨਹੀਂ ਤੈਨੂੰ। ਦੂਜੇ ਨੰਬਰ ਤੇ ਜਦੋਂ ਆਪਾਂ ਸਰਕਾਰਾਂ ਕਿੱਥੋਂ ਚੱਲਦੀਆਂ? ਟੈਕਸ ਤੋਂ ਚੱਲਦੀਆਂ। ਜੀ। ਜਦੋਂ ਆਪਣੇ ਕੋਲ ਕੋਈ ਟੈਕਸ ਹੀ ਨਾ ਰਿਹਾ, ਨਾ ਸਰਕਾਰੀ ਅਦਾਰੇ, ਨਾ ਸਰ ਕੋ ਕਿਸੇ ਨੂੰ ਤਨਖਾਹਾਂ ਦਿੱਤੀਆਂ ਜਾਣੀਆਂ, ਆਪਣੇ ਧੀਆਂ ਪੁੱਤ ਨੌਕਰੀ ਕਿੱਥੇ ਕਰਨਗੇ? ਜਦੋਂ ਸਰਕਾਰੀ ਅਦਾਰਿਆਂ ਦਾ ਭੋਗ ਪੈ ਗਿਆ, ਫਿਰ ਨਾਲ ਜਦੋਂ ਕਿਸਾਨੀ ਦੇ ਬਰਾਬਰ ਦੀ ਮੰਡੀ ਅਮਰੀਕਾ ਦੀ ਖੋਲ੍ਹਤੀ, ਉਹ ਵੱਡੇ ਆ, ਉਹ 2 ਰੁਪਈਏ ਘੱਟ ਵੀ ਜਦੋਂ ਚੀਜ਼ ਵੇਚਣਗੇ ਤੇ ਆਹ ਜਿਹੜਾ ਕਿਸਾਨ ਹੈ ਕਰਜ਼ੇ ਦੇ ਵਿੱਚ, ਇਹਨੇ ਤੇ ਆਪਦੇ ਪੂਰਾ ਰੇਟ ਤੇ ਇਹਨੂੰ ਹੁਣ ਨਹੀਂ ਮਿਲ ਰਿਹਾ। ਜੋ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਂਦੀ ਹੈ, ਤਾਂ ਹੀ ਇਹਨੇ ਵੀ MSP guarantee ਬਣਾਓ ਸਾਰੀਆਂ ਫਸਲਾਂ ਤੇ। ਉਹ ਲੜਾਈ ਤੇ ਸਾਡੀ ਇਹ, ਜਦੋਂ ਇਹ ਉਹਨੇ ਭਾਅ ਨਾ ਪੂਰਾ ਮਿਲਿਆ ਤੇ ਫਿਰ ਉਹ ਜਿਹੜਾ ਕਿਸਾਨ ਹੈ ਤੇ ਆਖੂਗਾ ਵੀ ਇਹਦੇ ਘਾਟਾ ਬੰਦਾ ਰਹਿ ਗਿਆ, ਮੈਂ ਆਪਦੀ ਜ਼ਮੀਨ ਹੀ ਛੱਡੂ। ਜਦੋਂ ਤੁਹਾਡੀਆਂ ਜ਼ਮੀਨਾਂ ਦੇ ਇਹਨਾਂ ਨੇ ਕਬਜ਼ੇ ਕਰ ਲਏ ਤੇ ਫਿਰ 500 ਰੁਪਏ ਕਿਲੋ ਵੀ ਆਟਾ ਵੇਚਣਗੇ। ਇਹਦੀਆਂ ਉਦਾਹਰਨਾਂ ਪਈਆਂ ਆਪਣੇ ਕੋਲ। ਜੀਓ ਨੇ ਸਭ ਤੋਂ ਸਸਤੀ ਸਿਮ ਕੱਢੀ, ਛੋਟੀਆਂ ਕੰਪਨੀਆਂ ਆਪਦਾ ਗੁਜ਼ਾਰਾ ਕਰਦੀਆਂ, ਸਾਰੀਆਂ ਨੇ ਭੋਗ ਪਾਤਾ ਭਾਰਤ ਦੇ ਵਿੱਚ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੇਰਾ ਸਾਰਾ ਕਬਜ਼ਾ ਹੋ ਗਿਆ, ਉਹੋ ਜੀਓ ਦਾ ਰੇਟ ਅੱਜ ਵੇਖੋ। ਇਸੇ ਤਰ੍ਹਾਂ ਹੀ ਇਹ ਕਿਸਾਨੀ ਨਾਲ ਕਰਨਗੇ, ਇਸੇ ਤਰ੍ਹਾਂ ਹੀ ਦੁਕਾਨਦਾਰੀ ਨਾਲ ਕਰਨਗੇ। ਵੱਡੇ ਮਾਲ ਖੋਲ੍ਹ ਕੇ ਛੋਟੀ ਦੁਕਾਨਦਾਰੀ ਨੂੰ ਠੱਪ ਕੀਤਾ ਜਾ ਰਿਹਾ, ਵੱਡੇ ਕਾਰਖਾਨੇ ਖੋਲ੍ਹ ਕੇ ਛੋਟੇ ਕਾਰਖਾਨੇ ਬੰਦ ਕੀਤੇ ਜਾ ਰਹੇ ਨੇ। ਤੇ ਆਏ ਦਿਨ ਹੀ ਜਿਹੜੀ ਸਰਕਾਰ ਆ ਉਹ ਇਸ ਟੈਟ ਕਰ ਰਹੀ ਆ ਤੇ ਪ੍ਰਾਈਵੇਟ ਹੱਥਾਂ 'ਚ ਦਿੱਤਾ ਜਾਵੇ। ਜਿਹੜਾ ਅਮਰੀਕਾ, ਕੈਨੇਡਾ, ਹੋਰ ਮੁਲਕਾਂ ਵਿੱਚ ਛੋਟਾ ਕਿਸਾਨੀ ਨਹੀਂ ਕਰਦਾ, ਉਹ 'ਚ WTO ਨੇ ਛੋਟਾ ਕਿਸਾਨ ਬਾਹਰ ਕੱਢਿਆ, ਭਾਵੇਂ ਉੱਧਰ ਦਾ ਪੱਕਾ ਬਾਉਣ ਆ, ਅੰਗਰੇਜ਼ ਆ, ਉਹ ਵੀ ਸਾਡੇ ਪੰਜਾਬੀਆਂ ਦੇ ਨਾਲ ਦਿਹਾੜੀ ਕਰਨ ਨੂੰ ਕਿਉਂ ਮਜਬੂਰ ਹੁੰਦਾ ਵੀ ਉਹਨੇ ਆਪਣਾ ਪੇਟ ਪਾਲਣਾ। ਉਧਰ ਵੱਡੇ ਕਾਰਪੋਰੇਟ ਘਰਾਣੇ ਖੇਤੀ ਕਰਦੇ ਨੇ, ਤਾਂ ਉਹਨਾਂ ਦਾ ਫਾਇਦਾ ਕੀਤਾ ਜਾ ਰਿਹਾ। ਜਿਹੜੇ ਸਾਡੀ ਜ਼ਮੀਨ ਤੇ ਅੱਖ ਹੀ ਪੰਜਾਬ ਤੇ ਭਾਰਤ ਦੇ, ਉਹ ਇਹ ਜ਼ਮੀਨਾਂ ਖੋਹਣ ਚੱਲੇ ਆ। ਪਰ ਮੋਦੀ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੈ, ਵੱਡੇ ਸੰਘਰਸ਼ ਹੋਣਗੇ, ਵੱਡੇ ਅੰਦੋਲਨ ਛਿੜਨਗੇ, ਸਭ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਆਮ ਲੋਕਾਂ, ਦੁਕਾਨਦਾਰਾਂ ਦੀਆਂ, ਤੇ ਵੱਡੇ ਸੰਘਰਸ਼ ਹੋ ਕੇ ਮੋਦੀ ਸਰਕਾਰ ਦੀਆਂ ਗੋਡਣੀਆਂ ਲਵਾਂ। ਹੁਣ ਹੀ ਸਮਾਂ ਮੋਦੀ ਸਰਕਾਰ ਇਹਨੂੰ ਜਿਹੜਾ ਸਮਝੌਤੇ ਨੂੰ ਰੱਦ ਕਰ ਦੇ ਤੇ ਚੰਗੀ ਗੱਲ ਆ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਿਓ ਭਾਰਤ ਦੇ ਵਿੱਚ ਕਿੱਡੇ ਵੱਡੇ ਅੰਦੋਲਨ ਛਿੜਦੇ ਆ ਤੇ ਸਰਕਾਰ ਨੂੰ ਗੋਡਣੀਆਂ ਭਾਰ ਕਰਨਗੇ। ਸਰਕਾਰ ਨੇ ਆਪਣੇ ਆਪ ਨੂੰ ਬਚਾਉਣ ਕਰਕੇ ਜਾਂ ਆਪਦੇ ਅਡਾਨੀ ਅੰਬਾਨੀ ਬਚਾਉਣ ਕਰਕੇ ਜਿਹੜੇ ਪਿੱਠ 'ਚ ਛੁਰਾ ਮਾਰਤਾ ਕਿਸਾਨਾਂ ਮਜ਼ਦੂਰਾਂ ਦੇ, ਇਹ ਲੋਕ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਨਗੇ।
ਕਿੰਨਾ ਕੁ ਨੁਕਸਾਨ ਆ ਕਿਸਾਨੀ ਨੂੰ, ਜਦ ਕਿ ਕਿਹਾ ਹੀ ਜਾਂਦਾ ਕਿ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਦੁੱਧ ਦੀ ਖਪਤ ਆ ਉਹ ਜਿਹੜੀ ਹੈ ਪੂਰੀ ਨਹੀਂ ਹੋ ਪਾਉਂਦੀ, ਜਿਹਦੇ ਚਲਦਿਆਂ ਮਿਲਾਵਟੀ ਦੁੱਧ ਜਿਹੜਾ ਵਾ ਉਹ ਜਿਹੜਾ ਮਾਰਕੀਟਾਂ ਦੇ ਵਿੱਚ ਮਿਲਦਾ ਵਾ।
ਮਿਲਾਵਟੀ ਦੁੱਧ ਕੋਈ ਕਿਸਾਨ ਥੋੜਾ ਕਰ ਰਿਹਾ, ਮਿਲਾਵਟ ਕਰ ਕੌਣ ਰਿਹਾ? ਕਾਰਪੋਰੇਟ ਘਰਾਣਾ। ਜੀ। ਕਰਾ ਕੌਣ ਰਹੀਆਂ? ਸਰਕਾਰਾਂ। ਜ਼ਿੰਮੇਵਾਰੀ ਮਿਲਾਵਟੀ ਦੁੱਧ ਕੋਈ ਕਰਦਾ, ਉਹਦੀ ਫੜਨ ਦੀ ਜ਼ਿੰਮੇਵਾਰੀ ਕਿਹਦੀ ਹੈ? ਸਰਕਾਰ ਦੀ। ਇਸੇ ਤਰ੍ਹਾਂ ਸਰਕਾਰ ਇਹਨੂੰ ਭੰਡੂਗੀ ਨਾ, ਲੋਕਾਂ ਨੂੰ ਇਹ ਫਾਇਦਾ ਗਿਣਾਊਗੀ ਛੋਟਿਆਂ ਨੂੰ ਵੀ ਇਹ ਦੁੱਧ ਮਿਲਾਵਟੀ ਆਉਂਦਾ, ਅਸੀਂ ਤੁਹਾਨੂੰ ਦੁੱਧ ਜਿਹੜਾ ਓਰੀਜਨਲ ਆਊਗਾ ਅਮਰੀਕਾ ਚੋਂ, ਉਹ ਪੀਓਗੇ ਤੁਸੀਂ, ਸਾਰੇ ਤੰਦਰੁਸਤ ਰਹਿਣਗੇ। ਪਹਿਲੋਂ ਇਹੋ ਮੋਦੀ ਸਰਕਾਰ ਆਂਦੀ ਵੀ ਸਾਡੀ ਆਸਥਾ ਵਾ, ਤੇ ਅਸੀਂ ਜਿਹੜੀਆਂ ਅਮਰੀਕਾ ਦੀਆਂ ਗਾਈਆਂ ਨੇ, ਉਹਨਾਂ ਨੂੰ ਮਾਸ ਦਾ ਪਾਊਡਰ ਪਾਇਆ ਜਾਂਦਾ ਤੇ ਅਸੀਂ ਉੱਥੋਂ ਦੁੱਧ ਵਾਲਾ ਜਿਹੜਾ ਸਮਝੌਤਾ ਉਹ ਨਹੀਂ ਕਰ ਸਕਦੇ। ਇਹ ਜਿਹੜੇ ਮੋਦੀ ਭਗਤ ਆ, ਇਹਨਾਂ ਨੇ ਵਾਹ ਵਾਹ ਖੱਟੀ ਸੀ ਵੀ ਅਸੀਂ ਵੇਖ ਮੋਦੀ ਅੜ ਗਿਆ ਤੁਹਾਡੀ ਆਸਥਾ ਕਰਕੇ, ਹਿੰਦੂਆਂ ਨੂੰ ਇਹ ਜਚਾਇਆ ਗਿਆ। ਤੇ ਹੁਣ ਉਹ ਆਸਥਾ ਕਿੱਥੇ ਗਈ? ਇਹਨਾਂ ਦਾ ਬਾਈ ਜੀ ਕੋਈ ਧਰਮ ਨਹੀਂ ਹੁੰਦਾ, ਨਾ ਕੋਈ ਇਹਨਾਂ ਦੇ ਹਿੰਦੂ ਲੱਗਣ, ਨਾ ਸਿੱਖ, ਨਾ ਮੁਸਲਮਾਨ, ਨਾ ਈਸਾਈ। ਇਹਨਾਂ ਨੇ ਆਪਦੇ ਕਰਾੜਪੁਰ ਘਰਾਣਿਆਂ ਨੂੰ ਖੁਸ਼ ਕਰਨ ਲਈ ਜੋ ਮਰਜ਼ੀ ਕਰ ਸਕਦੇ ਨੇ, ਦੇਸ਼ ਵੇਚ ਸਕਦੇ। ਅੱਗੇ ਇੰਗਲੈਂਡ ਨੇ ਲੰਬਾ ਸਮਾਂ ਸਾਡੇ ਤੇ ਰਾਜ ਕੀਤਾ ਤੇ ਸਾਡੇ ਯੋਧਿਆਂ ਨੇ ਦੇਸ਼ ਆਜ਼ਾਦ ਕਰਾਇਆ ਲੰਬੀ ਲੜਾਈ ਲੜ ਕੇ। ਪਰ ਹੁਣ ਅਮਰੀਕਾ ਸਰਕਾਰ ਦੇ ਅੱਗੇ ਗਿਰਵੀ ਰੱਖਤਾ ਇਹਨੇ ਦੇਸ਼, ਦੇਸ਼ ਵੇਚਤਾ ਮੋਦੀ ਨੇ ਆਪਦੇ ਅਡਾਨੀ ਅੰਬਾਨੀ ਯਾਰ ਬਚਾਉਣ ਕਰਕੇ। ਇਸ ਕਰਕੇ ਜਿਹੜਾ ਨਕਲੀ ਦੁੱਧ ਤੇ ਆ ਜਾਈਏ, ਨਕਲੀ ਦੁੱਧ ਕੋਈ ਕਿਸਾਨ ਨਹੀਂ। ਹਜੇ ਵੀ ਪਿੰਡਾਂ 'ਚ ਜਾ ਕੇ ਵੇਖੋ, 30 ਤੋਂ 40 ਰੁਪਏ ਲੀਟਰ ਜਿਹੜਾ ਦੁੱਧ ਸਾਡਾ ਵਿਕ ਰਿਹਾ, ਓਰੀਜਨਲ ਦੁੱਧ। ਸਾਨੂੰ ਪੂਰਾ ਭਾਅ ਨਹੀਂ ਦਿੱਤਾ, ਸਾਨੂੰ ਘਰ ਹੀ ਉਹ 60-70 ਰੁਪਏ ਲੀਟਰ ਦੁੱਧ ਪੈ ਰਿਹਾ ਜੇ ਪੂਰੇ ਖਰਚੇ ਕਰਕੇ। ਜਿਹੜਾ ਸਾਡਾ ਸਹਾਇਕ ਧੰਦਾ, ਜਿਹੜੀ ਸਰਕਾਰ ਨੇ ਤੁਹਾਨੂੰ ਬਦਨਾਮ ਐ ਕਰਨਾ ਵੀ 98% ਧੂੰਆਂ ਸਾਰੇ 365 ਦਿਨਾਂ ਦੇ ਵਿੱਚ ਹੁੰਦਾ, ਫੈਕਟਰੀਆਂ ਦਾ, ਵਾਹਨਾਂ ਦਾ, ਸਾਰਿਆਂ ਦਾ। ਸਾਡਾ 15 ਦਿਨ ਧੂੰਆਂ 2% ਹੁੰਦਾ। ਉਹ ਵੀ ਸਰਕਾਰ ਦੀ ਗਲਤੀ ਆ। ਗ੍ਰੀਨ ਟ੍ਰਿਬਿਊਨਲ ਕਹਿ ਰਿਹਾ ਵੀ ਇਹਨਾਂ ਨੂੰ 2500 ਰੁਪਏ ਏਕੜ ਦਿਓ, ਜੇ ਫੇਰ ਅੱਗ ਲਾਉਂਦੇ ਪਰਚਾ ਕਰੋ। ਸੁਪਰੀਮ ਕੋਰਟ ਕਹਿ ਰਿਹਾ ਵੀ 100 ਰੁਪਇਆ ਕੁਇੰਟਲ ਦਾ ਬੋਨਸ ਦਿਓ, ਫੇਰ ਅੱਗ ਲਾਉਂਦੇ। ਸਰਕਾਰ ਉਹ ਕੁਝ ਨਹੀਂ ਕਰ ਰਹੀ, ਪਰ ਬਦਨਾਮ ਸਾਰੇ ਦੇਸ਼ 'ਚ ਕਿਸਾਨ ਨੂੰ ਕੀਤਾ ਜਾ ਰਿਹਾ ਨਾ, ਵਿਲਨ ਸਾਰੇ ਦੇਸ਼ 'ਚ ਕਿਸਾਨ ਨੂੰ ਬਣਾਇਆ ਜਾ ਰਿਹਾ।
ਪੰਜਾਬ ਤੇ ਹੀ ਕਿਉਂ ਨਿਸ਼ਾਨਾ ਹੁੰਦਾ?
ਪੰਜਾਬ ਲੜਨ ਵਾਲਾ ਸੂਬਾ, 550 ਸਾਲ ਆ। ਇਹ 'ਚ ਪੰਜਾਬੀ ਕੋਈ ਵੀ ਹੋਵੇ, ਜੀ। ਕਿਸਾਨ ਹੋਵੇ, ਦੁਕਾਨਦਾਰ ਹੋਵੇ, ਪੰਜਾਬੀ ਸਾਰੇ ਜੁਝਾਰੂ ਨੇ। ਬਹੁਤ ਵੱਡੀਆਂ ਧਾਰਨਾ ਪਈਆਂ। ਦੇਸ਼ ਆਜ਼ਾਦ ਕਰਾਉਣ ਲਈ 98% ਸ਼ਹੀਦੀਆਂ ਕੱਲੀਆਂ ਪੰਜਾਬ ਨੇ ਦਿੱਤੀਆਂ। ਉਹਦੇ ਵਿੱਚ ਬਹੁਤ ਸਾਰੀਆਂ, ਮਤਲਬ ਸਾਰੇ ਲੋਕ ਇੱਕ ਮੁੱਠ ਹੋ ਕੇ ਲੜੇ ਨੇ, ਈਸਾਈ, ਹਿੰਦੂ, ਸਿੱਖ, ਈਸਾਈ, ਸਾਰੇ ਆਪਾਂ ਇੱਕ ਹੋ ਕੇ ਲੜੇ ਨੇ ਤੇ 98% ਸ਼ਹੀਦੀਆਂ ਦੇ ਕੇ ਇੰਗਲੈਂਡ ਦੀ ਸਰਕਾਰ ਦਾ ਮੂੰਹ ਮੋੜ ਤਿਆ। ਜਦੋਂ ਪੰਜਾਬ ਲੜਾਕਾ ਵਾ, ਲੜਦਾ ਵਾ, ਹਰ ਮੋਦੀ ਸਰਕਾਰ ਸਾਰਿਆਂ ਨੂੰ, ਮਤਲਬ 370 ਧਾਰਾ ਤੋੜੀ ਨੋਟਬੰਦੀ ਲਿਆਂਦੀ, ਜਿਹੜਾ ਰੌਲਾ ਪਾਇਆ ਗਿਆ ਸੀ ਵੀ 15-15 ਲੱਖ ਰੁਪਇਆ ਅਕਾਊਂਟ 'ਚ ਆਊਗਾ, ਨੋਟਬੰਦੀ ਲਿਆ ਕਰਾਂਗੇ।
ਜੀ।
25,000 ਕਰੋੜ ਰੁਪਇਆ ਭਾਰਤ ਸਰਕਾਰ ਦਾ ਖਰਚਾ ਹੋਇਆ ਤੇ ਆਮਦਨ 16,000 ਕਰੋੜ, ਤੁਹਾਡੇ ਟੈਕਸ ਦਾ ਪੈਸਾ ਹੱਥੋਂ ਦੇ ਕੇ ਛੁੱਟੇ।
ਜੀ।
ਹੈਂ, ਫਿਰ GST ਲਿਆਂਦੀ, ਸਭ ਤੋਂ ਮਹਿੰਗੀ GST ਲਾਈ ਗਈ। ਜਿਹੜੇ ਆਹ 18 ਰੁਪਏ GST Canada, England, America ਦੇ ਵਿੱਚ ਆ, ਸਾਡੇ ਇੱਧਰ 28 ਰੁਪਏ ਲਾਈ ਗਈ। ਇੱਥੋਂ ਦਾ ਐਜੂਕੇਸ਼ਨ ਤੇ ਹਾਲ ਵੇਖੋ, ਉੱਥੋਂ ਦੀਆਂ ਸਹੂਲਤਾਂ ਵੇਖੋ। ਇਸ ਕਰਕੇ ਸਰਕਾਰ ਨੂੰ ਇਹ ਗੱਲ ਰੜਕਦੀ ਹੈ ਵੀ ਹਰ ਵਾਰੀ ਪੰਜਾਬ ਮੂਹਰੇ ਆਉਂਦਾ ਤੇ ਪੰਜਾਬ ਨੂੰ ਬਦਨਾਮ ਕੀਤਾ ਜਾਵੇ ਦੂਜੇ ਸੂਬਿਆਂ 'ਚ। ਮੇਰੀ ਬੇਨਤੀ ਹੈ ਵੀ ਪੰਜਾਬ ਅਗਵਾਈ ਨਹੀਂ ਕੀਤੀ ਕਿਸਾਨੀ ਅੰਦੋਲਨ ਦੀ, ਕਾਲੇ ਕਾਨੂੰਨਾਂ ਦੀ, ਉਹ ਆਪਣਾ ਹਰਿਆਣੇ 'ਚ ਅੰਦੋਲਨ ਵੜਿਆ, ਹਰਿਆਣੇ ਤੋਂ ਬਾਅਦ ਸਾਰੇ ਭਾਰਤ 'ਚ ਗਿਆ ਤੇ ਮੋਦੀ ਨੂੰ ਗੋਡਣੀਆਂ ਲਾਉਣੀਆਂ ਪਈਆਂ। ਇਹ ਕੰਧ ਤੇ ਲਿਖਿਆ ਭਾਰਤ ਸਰਕਾਰ ਪੜ੍ਹ ਲੈ, ਮੋਦੀ ਸਰਕਾਰ, ਮੋਦੀ ਗਰੁੱਪ, ਇਹ ਲੋਕ ਜਿਹੜੇ ਅੰਦੋਲਨ ਕਰਨ ਨੂੰ ਫੇਰ ਤਿਆਰ ਨੇ। ਪੂਰਾ ਭਾਰਤ ਲੜੂਗਾ। ਜਦੋਂ ਸਾਡੀਆਂ ਜ਼ਮੀਨਾਂ ਨਾ ਰਹੀਆਂ, ਸਾਡੀਆਂ ਨਸਲਾਂ ਫਸਲਾਂ ਕੁਝ ਨਹੀਂ ਰਿਹਾ, ਤੇ ਸਾਡੇ ਕੋਲ ਬਸ ਇੱਕੋ ਹੀ ਗੱਲ ਹੈ ਕਿ ਜਾਂ ਕਰੋ ਜਾਂ ਮਰੋ, ਐਂਡਲਾ ਸੰਘਰਸ਼ ਹੋਊਗਾ, ਪਰ ਮੋਦੀ ਸਰਕਾਰ ਦੀਆਂ ਗੋਡਣੀਆਂ ਲੱਗਣਗੀਆਂ ਫਿਰ।